ਜਿੱਥੇ ਲੁਧਿਆਣਾ ਦੇ ਵਿੱਚ ਕਾਰੋਬਾਰੀ ਮਹਿੰਗਾਈ ਦੇ ਕਰਕੇ ਪਰੇਸ਼ਾਨ ਹਨ, ਉੱਥੇ ਹੀ ਕਾਰੋਬਾਰੀ ਨੀਤੀਆਂ ਨੂੰ ਲੈ ਕੇ ਵੀ ਪਰੇਸ਼ਾਨ ਦੇਖੇ ਜਾ ਰਹੇ ਹਨ ਅਤੇ ਹੁਣ ਇੱਕ ਮਾਮਲਾ ਇਹ ਸਾਹਮਣੇ ਆਇਆ ਹੈ ਕਿ ਕਾਰੋਬਾਰੀਆਂ ਦੇ ਵੱਲੋਂ ਚੀਨ ਤੋਂ ਆ ਰਹੇ ਇਲੀਗਲ ਮਾਲ ਨੂੰ ਲੈ ਕੇ ਪਰੇਸ਼ਾਨੀ ਜਤਾਈ ਜਾ ਰਹੀ ਹੈ। ਦਰਅਸਲ ਦੋ ਨੰਬਰ ਦੇ ਵਿੱਚ ਮਾਲ ਆਉਣ ਦੇ ਕਰਕੇ ਲੁਧਿਆਣਾ ਦੇ ਕਾਰੋਬਾਰੀਆਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਲੁਧਿਆਣਾ ਦੇ ਕਾਰੋਬਾਰੀਆਂ ਨੇ ਚੀਨ ਤੋਂ ਆ ਰਹੇ ਪ੍ਰੋਡਕਟਾਂ ਦੇ ਖਿਲਾਫ ਕਸਮ ਖਾ ਲਈ। ਉਹਨਾਂ ਨੇ ਕਿਹਾ ਕਿ ਉਹ ਨਾ ਤਾਂ ਚੀਨ ਤੋਂ ਸਮਾਨ ਖਰੀਦਣਗੇ ਅਤੇ ਨਾ ਹੀ ਉਹ ਚੀਨ ਦਾ ਸਮਾਨ ਵੇਚਣਗੇ। ਚੀਨ ਤੋਂ ਆਉਣ ਵਾਲੇ ਡਿਊਟੀ ਫ੍ਰੀ ਮਾਲ ਨੂੰ ਲੈ ਕੇ ਇੰਡੀਆ ਦੇ ਵਿੱਚ ਵੱਧ ਰਹੀ ਸਮਗਲਿੰਗ ਨੂੰ ਲੈ ਕੇ ਕਾਰੋਬਾਰੀ ਪਰੇਸ਼ਾਨ ਹਨ। ਉਹਨਾਂ ਦਾ ਕਹਿਣਾ ਹੈ ਕਿ ਦੋ ਨੰਬਰ ਦੇ ਮਾਲ ਦੇ ਕਰਕੇ ਇੰਡਸਟਰੀ ਨੂੰ ਕਾਫੀ ਨੁਕਸਾਨ ਹੋ ਰਿਹਾ। ਇਸ ਤੋਂ ਇਲਾਵਾ ਉਹਨਾਂ ਦਾ ਹੋਰ ਕੀ ਕਹਿਣਾ ਰਿਹਾ, ਆਓ ਸੁਣਦੇ ਹਾਂ।
ਅੱਜ ਇਸ ਪ੍ਰੈਸ ਕਾਨਫਰੰਸ ਕਰਨ ਦਾ ਮਕਸਦ ਆ ਹੈਗਾ, ਅੱਜ ਤੁਸੀਂ ਇੱਥੇ ਜੋ ਵੀ ਸਾਡੇ ਵਪਾਰੀ ਭਰਾ ਜਿਹੜੇ ਬੈਠੇ ਨੇ, ਆਹ ਤਮਾਮ ਸਪਿਨਿੰਗ, ਨਿਟਿੰਗ, ਵੀਵਿੰਗ, ਡਾਈਂਗ ਔਰ ਗਾਰਮੈਂਟਸ ਦੇ ਨਾਲ ਨਾਲ ਅੱਜ ਹੋਲਸੇਲਰਸ ਔਰ ਟਰੇਡਰਸ ਵੀ, ਦੁਕਾਨਦਾਰ ਵੀ, ਅੱਜ ਇੱਕ ਤਰ੍ਹਾਂ ਦਾ ਸਮਝ ਲਓ ਵੀ ਪੂਰੇ ਲੁਧਿਆਣੇ ਦੇ ਵਪਾਰੀਆਂ ਦਾ ਸਮੂਹ ਟੈਕਸਟਾਈਲ ਇੰਡਸਟਰੀ ਦਾ ਅੱਜ ਹਤਾਸ਼ ਹੋ ਕੇ ਸਰਕਾਰ ਦੀਆਂ ਪਾਲਿਸੀਆਂ ਦੇ ਵਿਰੁੱਧ ਔਰ ਬਹੁਤ ਪਰੇਸ਼ਾਨੀ ਦੇ ਹਾਲਾਤ ਦੇ ਵਿੱਚ ਅੱਜ ਆਪਣੇ ਵਪਾਰ ਦੇ ਹਾਲਾਤ ਤੁਹਾਨੂੰ ਦੱਸਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਅੱਜ ਸਭ ਤੋਂ ਜਿਹੜਾ ਮਹੱਤਵਪੂਰਨ ਜਿਹੜਾ ਪੁਆਇੰਟ ਹੈਗਾ, ਅੱਜ ਚਾਈਨਾ ਜੋ ਕਿ ਪੂਰੇ ਭਾਰਤ ਦੇ ਟੈਕਸਟਾਈਲ ਇੰਡਸਟਰੀ ਨੂੰ ਖਾ ਰਿਹਾ ਹੈਗਾ, ਡਰੈਗਨ ਸਾਡੀ ਭਾਰਤ ਦੀ ਟੈਕਸਟਾਈਲ ਇੰਡਸਟਰੀ ਨੂੰ ਨਿਗਲ ਰਿਹਾ ਹੈ।
ਚੇਅਰ ਲੈ ਲਓ।
ਉਹ ਕਿਸ ਤਰ੍ਹਾਂ ਨਿਗਲ ਰਿਹਾ ਹੈ? ਅੱਜ ਪੋਲਿਸਟਰ ਦਾ ਫੈਬਰਿਕ ਨਿਟਡ ਅੱਜ ਪੰਜ ਸੌ ਕੰਟੇਨਰ ਤੋਂ ਵੀ ਜ਼ਿਆਦਾ ਹਰ ਰੋਜ਼ ਸਾਡੇ ਭਾਰਤ ਦੇ ਅਲੱਗ-ਅਲੱਗ ਡਰਾਈ ਪੋਰਟਾਂ ਦੇ ਉੱਪਰ ਗੈਰ ਕਾਨੂੰਨੀ ਤਰੀਕੇ ਦੇ ਨਾਲ ਉਤਰ ਰਿਹਾ। ਗੈਰ ਕਾਨੂੰਨੀ ਕਿਸ ਤਰ੍ਹਾਂ? ਪੋਲਿਸਟਰ ਦੇ ਉੱਤੇ ਬਾਈ ਪਰਸੈਂਟ ਡਿਊਟੀ ਹੈ ਔਰ ਕਾਟਨ ਦੇ ਉੱਪਰ, ਫੈਬਰਿਕ ਦੇ ਉੱਪਰ, ਨਿਟਡ ਦੇ ਉੱਤੇ ਤਕਰੀਬਨ ਦਸ ਪਰਸੈਂਟ ਡਿਊਟੀ ਹੈ। ਗਲਤ ਐਚ ਐਸ ਐਨ ਕੋਡ ਲਗਾ ਕੇ ਪੋਲਿਸਟਰ ਫਿਲਾਮੈਂਟ ਫੈਬਰਿਕ ਨੂੰ ਜਿੱਥੇ ਵੀਹ ਤੋਂ ਬਾਈ ਪਰਸੈਂਟ ਡਿਊਟੀ ਜਿਹੜਾ ਇੱਥੋਂ ਦੀ ਵਪਾਰੀ ਮੰਗਵਾ ਰਿਹਾ, ਉਹ ਦਸ ਪਰਸੈਂਟ ਦੇ ਵਿੱਚ ਹੇਰਾਫੇਰੀ ਕਰਕੇ ਔਰ ਜਿਸ ਦੇ ਵਿੱਚ ਸਾਡੇ ਭਾਰਤ ਦੇ ਜਿਹੜੇ ਡਰਾਈ ਪੋਰਟਾਂ ਦੇ ਉੱਤੇ ਜਿਹੜੇ ਕਸਟਮ ਵਿਭਾਗ ਦੇ ਅਫਸਰ ਹੈਗੇ ਨੇ, ਉਹ ਮਿਲੇ ਹੋਏ ਨੇ। ਦੂਸਰਾ, ਅੰਡਰ ਵੈਲਿਊ ਕਰਕੇ, ਮੰਨ ਲਓ ਵੀ ਚਾਰ ਡਾਲਰ ਤੋਂ ਘੱਟ ਪੋਲੀਸਟਰ ਫੈਬਰਿਕ ਦਾ ਪ੍ਰਾਈਸ ਨਹੀਂ ਹੈ, ਤੁਸੀਂ ਆਲ ਓਵਰ ਵਰਲਡ ਤੋਂ ਜਿੱਥੋਂ ਦੀ ਮਰਜ਼ੀ ਤੁਸੀਂ ਪਤਾ ਕਰਵਾ ਸਕਦੇ ਹੋ, ਉਸ ਨੂੰ ਅੱਜ ਇੱਕ ਡਾਲਰ ਦੇ ਵਿੱਚ, ਸਵਾ ਡਾਲਰ ਦੇ ਵਿੱਚ ਕਲੀਅਰ ਕਰਵਾਇਆ ਜਾ ਰਿਹਾ ਹੈ ਤੇ ਤਕਰੀਬਨ ਸੱਠ ਤੋਂ ਸੱਤਰ ਰੁਪਈਏ ਕਿਲੋ ਦੀ ਕਸਟਮ ਦੀ ਚੋਰੀ ਹੋ ਰਹੀ ਹੈ, ਜਿਹਦੇ ਵਿੱਚ ਭਾਰਤ ਸਰਕਾਰ ਦੇ ਕਸਟਮ ਦੇ ਜਿਹੜੇ ਅਧਿਕਾਰੀ ਨੇ, ਉਹ ਸਾਡੇ ਕੁਝ ਭਾਰਤ ਦੇ ਚੋਰ ਵਪਾਰੀਆਂ ਦੇ ਨਾਲ ਇੱਕ ਮਾਫੀਆ ਦੇ ਤੌਰ ਦੇ ਉੱਤੇ ਸਾਂਠ-ਗਾਂਠ ਕਰਕੇ ਹਰ ਰੋਜ਼ ਦੀ ਘੱਟੋ ਘੱਟ, ਤੁਹਾਨੂੰ ਸਾਰਿਆਂ ਨੂੰ ਸੁਣ ਕੇ ਹੈਰਾਨੀ ਹੋਊਗੀ, ਘੱਟੋ ਘੱਟ ਇੱਕ ਦਿਨ ਦੀ ਪੰਜਾਹ ਕਰੋੜ ਰੁਪਏ ਦੀ ਕਸਟਮ ਦੀ ਚੋਰੀ ਹੋ ਰਹੀ ਹੈ। ਇੱਕ ਪਾਸੇ ਤਾਂ ਕਸਟਮ ਦੀ ਚੋਰੀ ਹੋ ਰਹੀ ਹੈ, ਦੂਸਰਾ ਤਕਰੀਬਨ ਇੱਕ ਕਰੋੜ ਕਿਲੋ ਕੱਪੜਾ, ਪੰਜ ਸੌ ਕੰਟੇਨਰ, ਚਾਲੀ ਫੁੱਟਾ ਕੰਟੇਨਰ ਜਿਹ 'ਚ ਤਕਰੀਬਨ ਬਾਈ ਟਨ ਮਾਲ ਹੁੰਦਾ ਹੈਗਾ, ਉਹ ਇੱਕ ਕਰੋੜ ਕਿਲੋ ਕੱਪੜਾ ਭਾਰਤ ਦੇ ਵਿੱਚ ਆ ਰਿਹਾ ਗੈਰ ਕਾਨੂੰਨੀ ਢੰਗ ਨਾਲ, ਜੋ ਕਿ ਮੈਂ ਤੁਹਾਨੂੰ ਹੁਣੀ ਦੱਸਿਆ ਵੀ ਕਿਸ ਤਰ੍ਹਾਂ ਡਿਊਟੀਆਂ ਦੀ ਔਰ ਅੰਡਰ ਬਿਲਿੰਗ 'ਚ ਚੋਰੀ ਹੋ ਰਹੀ ਹੈ। ਇਹਦੇ ਦੂਸਰਾ ਇੰਪੈਕਟ ਸਾਡੀ ਇੰਡਸਟਰੀ ਉੱਤੇ ਇੰਨਾ ਬੁਰਾ ਪੈ ਰਿਹਾ ਹੈ ਬਈ ਅਗਰ ਉਹ ਤੁਸੀਂ ਸਿਰਫ ਇਮੇਜਿਨ ਕਰੋ ਵੀ ਇੱਕ ਕਰੋੜ ਕਿਲੋ ਕੱਪੜਾ ਉਹੀ ਜੇ ਸਾਡੇ ਭਾਰਤ ਦੇ ਵਿੱਚ ਬਣੇ, ਸਾਡੇ ਕਾਰਖਾਨਿਆਂ ਦਾ ਜਿਹੜਾ ਮੈਨੂਫੈਕਚਰਿੰਗ ਦਾ ਜਿਹੜਾ ਸਕੇਲ ਹੈਗਾ ਉਹ ਡਬਲ, ਟ੍ਰਿਪਲ, ਚਾਰ ਗੁਣਾ ਹੋ ਜਾਊਗਾ। ਅਗਰ ਇੱਕ ਕਰੋੜ ਕਿਲੋ ਕੱਪੜਾ ਉਹੀ ਰੋਕ ਲੱਗ ਕੇ, ਜੋ ਕਿ ਗੈਰ ਕਾਨੂੰਨੀ ਢੰਗ ਨਾਲ ਆ ਰਿਹਾ, ਜੇ ਸਾਡੇ ਕਾਰਖਾਨਿਆਂ ਵਿੱਚ ਦੇ ਵਿੱਚ ਬਣੇ ਤੇ ਸਾਡੀ ਜਿਹੜੇ ਭਾਰਤ ਦੇ ਸਾਡੇ ਕਾਰਖਾਨੇ, ਜਿਹੜੀ ਸਾਡੀ ਲੇਬਰ ਜੋ ਉੱਥੇ ਕੰਮ ਕਰ ਰਹੀ ਹੈਗੀ ਹੈ, ਉਹਨਾਂ ਨੂੰ ਕਿੰਨਾ ਕੰਮ ਮਿਲੇਗਾ। ਅੱਜ ਸਾਡੇ ਨਿਟਡ ਦੇ ਕਾਰਖਾਨੇ, ਸਾਡੇ ਰੰਗਾਈ ਦੇ ਕਾਰਖਾਨੇ ਹਾਸ਼ੀਏ ਉੱਪਰ ਆ ਰਹੇ ਨੇ। ਪੰਜਾਹ ਪਰਸੈਂਟ ਪ੍ਰੋਡਕਸ਼ਨ ਸਾਡੇ ਕਾਰਖਾਨਿਆਂ ਦੀ ਰਹਿ ਗਈ ਹੈ ਤੇ ਭਾਰਤ ਸਰਕਾਰ ਨੂੰ, ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੂੰ, ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਨੂੰ, ਸਾਡੇ ਟੈਕਸਟਾਈਲ ਮਿਨਿਸਟਰ ਸਾਹਿਬ ਨੂੰ ਅਸੀਂ ਹੱਥ ਜੋੜ ਕੇ ਸਾਰੀ ਇੰਡਸਟਰੀ ਬੇਨਤੀ ਕਰਦੀ ਹੈ, ਵਿਨਮਰ ਨਿਵੇਦਨ ਕਰਦੀ ਹੈ ਵੀ ਇਸ ਸਾਡੀ ਡੁੱਬਦੀ ਹੋਈ ਇੰਡਸਟਰੀ ਨੂੰ ਬਚਾਓ ਔਰ ਜਿਹੜਾ ਆਹ ਗੈਰ ਕਾਨੂੰਨੀ ਢੰਗ ਨਾਲ ਜਿਹੜਾ ਕਿ ਆਹ ਕੱਪੜਾ ਆ ਰਿਹਾ ਹੈਗਾ ਭਾਰਤ ਦੇ ਡਰਾਈ ਪੋਰਟਾਂ ਉੱਤੇ, ਇਹਨਾਂ ਦੇ ਵਿਭਾਗ ਦੇ ਅਫਸਰ ਮਿਲੇ ਹੋਏ ਨੇ, ਉਹਦੇ ਉੱਤੇ ਨੱਥ ਕੱਸੀ ਜਾਏ ਤਾਂ ਕਿ ਸਾਡੀ ਡੁੱਬਦੀ ਹੋਈ ਇੰਡਸਟਰੀ ਨੂੰ ਬਚਾਇਆ ਜਾਏ। ਅਗਰ ਇਹਦੇ ਉੱਤੇ ਜਲਦੀ ਤੋਂ ਜਲਦੀ ਨੱਥ ਨਹੀਂ ਪਾਈ ਗਈ ਤੇ ਇੰਨੀ ਜ਼ਿਆਦਾ ਅਨਇੰਪਲੋਇਮੈਂਟ ਜਨਰੇਟ ਹੋ ਜੂਗੀ ਔਰ ਜਿਸ ਦੇ ਨਾਲ ਪੂਰੇ ਭਾਰਤ ਦੇ ਵਿੱਚ ਅਰਾਜਕਤਾ ਫੈਲ ਜਾਊਗੀ। ਅੱਜ ਚਾਰ ਤੋਂ ਪੰਜ ਲੱਖ ਪ੍ਰਵਾਸੀ ਮਜ਼ਦੂਰ ਸਾਡੇ ਕਾਰਖਾਨਿਆਂ ਦੇ ਵਿੱਚ ਆਪਣੀ ਰੋਜ਼ੀ ਰੋਟੀ ਕਮਾ ਰਿਹਾ। ਤੁਸੀਂ ਇਮੇਜਿਨ ਕਰੋ, ਅਗਰ ਉਹ ਬੰਦਿਆਂ ਨੂੰ ਅਗਰ ਰੋਜੀ ਰੋਟੀ ਨਹੀਂ ਮਿਲੂਗੀ ਤੇ ਉਹ ਲੋਕ ਕਿੱਥੇ ਜਾਣਗੇ? ਕਿਉਂਕਿ ਭਾਰਤ ਦੇ ਵਿੱਚ ਐਗਰੀਕਲਚਰ ਤੋਂ ਬਾਅਦ ਸਿਰਫ ਇੱਕ ਸਾਡੀ ਗਾਰਮੈਂਟ ਇੰਡਸਟਰੀ ਹੈਗੀ ਹੈ ਜਿਹੜੀ ਕਿ ਸਭ ਤੋਂ ਜ਼ਿਆਦਾ ਇੰਪਲੋਇਮੈਂਟ ਜਨਰੇਟ ਕਰਦੀ ਹੈ ਔਰ ਉਹਦਾ ਬੈ- ਸਾਰਾ ਇੰਪੈਕਟ ਟੋਟਲ ਟੈਕਸਟਾਈਲ ਚੇਨ ਦੇ ਉੱਪਰ ਪਊਗਾ, from spinning, knitting, weaving, dyeing, garmenting ਔਰ ਪ੍ਰਿੰਟਿੰਗ ਐਂਡ ਐਮਬ੍ਰੋਇਡਰੀ। ਆ ਪੂਰੀ ਇੱਕ ਚੇਨ ਹੈ ਗਾਰਮੈਂਟ ਦੀ।
ਤੇ ਪੂਰੀ ਦੀ ਪੂਰੀ ਚੇਨ ਸਾਡੀ ਡਿਸਟਰਬ ਹੋਊਗੀ। ਤੇ ਹੱਥ ਜੋੜ ਕੇ ਤੁਸੀਂ ਸਾਡੇ ਮਾਨਯੋਗ ਸਾਡੇ ਮੀਡੀਆ ਦੇ ਭਰਾ, ਫੋਰਥ ਪਿਲਰ ਆਫ ਡੈਮੋਕ੍ਰੇਸੀ ਹੈਗੇ ਹੋ, ਸਾਡੀ ਗੁਹਾਰ ਨੂੰ ਤੁਸੀਂ ਆ ਮੋਦੀ ਸਾਹਿਬ ਦੀ ਸਰਕਾਰ, ਕੇਂਦਰੀ ਸਰਕਾਰ ਤੱਕ ਪਹੁੰਚਾਓ ਤਾਂ ਕਿ ਸਾਡੀ ਇੰਡਸਟਰੀ ਨੂੰ ਬਚਾਇਆ ਜਾ ਸਕੇ। ਹੁਣ ਦੂਸਰਾ ਮੁੱਦਾ ਬੰਗਲਾਦੇਸ਼ ਦੀ ਇੰਪੋਰਟ ਦਾ ਹੈਗਾ, ਉਸ ਨੂੰ ਸਾਡੇ ਸ਼੍ਰੀ ਅਜੀਤ ਲਾਕੜਾ ਜੀ ਉਸ ਨੂੰ ਇਲੈਬੋਰੇਟ ਕਰਕੇ ਦੱਸਣਗੇ ਜੀ।
ਹੁਣੇ ਤੁਹਾਨੂੰ ਬਾਬਾ ਜੀ ਨੇ ਚਾਈਨਾ ਤੋਂ ਫੈਬਰਿਕ ਕਿਸ ਤਰ੍ਹਾਂ ਆ ਰਿਹਾ ਔਰ ਉਹਦੇ ਨਾਲ ਸਾਡੀ ਇੰਡਸਟਰੀ 'ਤੇ ਕਿੰਨਾ ਬੁਰਾ ਅਸਰ ਪੈ ਰਿਹਾ ਹੈ, ਉਹ ਸਿਮਿਲਰ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਣ ਜਾ ਰਿਹਾ ਕਿ ਬੰਗਲਾਦੇਸ਼ ਇੱਕ ਐਸਾ ਕੰਟਰੀ ਹੈ ਜਿੱਥੇ ਲੇਬਰ ਸਸਤੀ ਹੈ। ਉੱਥੋਂ ਗਾਰਮੈਂਟ ਕਿਸ ਢੰਗ ਨਾਲ ਸਾਡੇ ਕੰਟਰੀ 'ਚ ਆ ਰਿਹਾ ਤੇ ਸਾਡੀ ਗਾਰਮੈਂਟ ਪ੍ਰੋਡਕਸ਼ਨ ਨੂੰ ਕਿੱਦਾਂ ਇੰਪੈਕਟ ਹੋ ਰਿਹਾ, ਮੈਂ ਤੁਹਾਨੂੰ ਦੱਸਣ ਜਾ ਰਿਹਾ। SAFTA agreement, South Asian Free Trade Agreement, ਦੋ ਹਜ਼ਾਰ ਛੇ 'ਚ ਹੋਇਆ ਸੀਗਾ। ਉਸ ਟਾਈਮ ਤੇ ਅੱਠ ਮਿਲੀਅਨ ਗਾਰਮੈਂਟਸ ਪਰ ਈਅਰ ਅਲਾਊਡ ਕੀਤਾ ਗਿਆ ਸੀ ਬੰਗਲਾਦੇਸ਼ ਨੂੰ, ਕਿਉਂਕਿ ਬੰਗਲਾਦੇਸ਼ ਫਿਸ਼ਿੰਗ ਜਾਂ ਗਾਰਮੈਂਟ, ਉੱਥੇ ਕੋਈ ਹੋਰ ਕੰਮ ਹੈ ਨਹੀਂ। ਉਹ ਅੱਠ ਮਿਲੀਅਨ ਪੀਸਿਸ ਦੀ ਇੰਪੋਰਟ ਡਿਊਟੀ ਫ੍ਰੀ ਇੰਡੀਆ 'ਚ ਅਲਾਊਡ ਸੀਗੀ। ਦੋ ਹਜ਼ਾਰ ਦਸ ਦੇ ਵਿੱਚ ਮਨਮੋਹਨ ਸਿੰਘ ਜੀ ਸਾਡੇ ਪ੍ਰਾਈਮ ਮਿਨਿਸਟਰ, ਉਹ ਬੰਗਲਾਦੇਸ਼ ਦੇ ਵਿਜ਼ਿਟ ਤੇ ਗਏ ਸੀਗੇ। ਉਹਨਾਂ ਨੇ ਇਸ ਐਗਰੀਮੈਂਟ ਦੇ ਵਿੱਚ ਇੱਕ ਅਮੈਂਡਮੈਂਟ ਕਰਾਈ ਕਿ ਕੁਆਂਟੀਟੇਟਿਵ ਰੈਸਟ੍ਰਿਕਸ਼ਨ ਜਿਹੜੀ ਇਹਨੂੰ ਹਟਾ ਦਿਓ। ਅੱਠ ਮਿਲੀਅਨ ਪੀਸਿਸ ਸੀ ਨਾ, ਉਹ ਕਹਿੰਦੇ ਇਹ ਨਹੀਂ ਹੋਏਗਾ, ਜਿੰਨੇ ਮਰਜ਼ੀ ਤੁਸੀਂ ਸਿੰਥੈਟਿਕ ਗਾਰਮੈਂਟ, ਕਾਟਨ ਦੇ ਨਹੀਂ, ਕਿਉਂਕਿ ਕਾਟਨ ਦਾ ਉਹਨਾਂ ਨੂੰ ਵਾਰਾ ਨਹੀਂ ਖਾਂਦਾ। ਕਾਟਨ ਯਾਨ ਇੰਡੀਆ ਤੋਂ ਇੰਪੋਰਟ ਕਰਦੇ ਆ, ਉੱਥੋਂ ਬਣਾ ਕੇ ਵਾਪਸ ਭੇਜਣਗੇ, ਉਹ ਮਹਿੰਗਾ ਪੈਂਦਾ। ਸਿੰਥੈਟਿਕ ਗਾਰਮੈਂਟ ਦਾ ਕੱਪੜਾ ਜਿਹੜਾ ਹੈਗਾ, ਉਹ ਚਾਈਨਾ ਤੋਂ ਬੰਗਲਾਦੇਸ਼ 'ਚ ਆਉਂਦਾ, ਬੰਗਲਾਦੇਸ਼ ਵਾਲੇ ਗਾਰਮੈਂਟ ਬਣਾ ਕੇ ਉਹ ਸਾਡੇ ਕੰਟਰੀ 'ਚ ਡਿਊਟੀ ਫ੍ਰੀ ਭੇਜ ਦਿੰਦੇ ਨੇ। ਸਾਡੀ ਸਰਕਾਰ ਇਹ ਸਮਝਦੀ ਹੈ ਕਿ ਬੰਗਲਾਦੇਸ਼ ਤੇ ਅਗਰ ਰੈਸਟ੍ਰਿਕਸ਼ਨ ਅਸੀਂ ਲਗਾਵਾਂਗੇ, ਬੰਗਲਾਦੇਸ਼ ਸਾਡੇ ਕੋਲੋਂ ਕਾਟਨ ਯਾਨ ਇੰਪੋਰਟ ਕਰਦਾ, ਈਵਨ ਜਿਹੜੀ ਹੈ ਡੈਨਮ ਦਾ ਕੱਪੜਾ ਜਿਹੜਾ ਉਹ ਇੰਡੀਆ ਤੋਂ ਜਾਂਦਾ, ਲੇਕਿਨ ਉਹਦਾ ਬੁਰਾ ਅਸਰ ਕਿਵੇਂ ਪੈ ਰਿਹਾ? ਉਹ ਡੈਨਮ ਦਾ ਕੱਪੜਾ ਸਾਡੇ ਕੋਲ ਲੈ ਕੇ ਆਪਣਾ ਗਾਰਮੈਂਟ ਬਣਾ ਕੇ ਯੂਰਪ 'ਚ ਡਿਊਟੀ ਫ੍ਰੀ ਵੇਚ ਦਿੰਦੇ ਆ, ਤੇ ਅਸੀਂ ਆਪਣਾ ਗਾਰਮੈਂਟ ਬਣਾ ਕੇ ਅਸੀਂ ਕਿਉਂ ਨਹੀਂ ਵੇਚ ਸਕਦੇ? ਕਾਟਨ ਯਾਨ ਉਹਨਾਂ ਦੀ ਲੈਣ ਦੀ ਕੰਪਲਸ਼ਨ ਹੈ, ਕਿਉਂਕਿ ਸੱਤ ਕੰਟਰੀਜ਼ ਆ ਦੁਨੀਆ ਦੇ ਵਿੱਚ ਜਿਹੜੇ ਕਾਟਨ ਯਾਨ ਪ੍ਰੋਡਿਊਸ ਕਰਦੇ ਆ, ਜਿਹਦੇ ਵਿੱਚ ਤੀਜਾ ਚੌਥਾ ਨੰਬਰ ਇੰਡੀਆ ਦਾ ਆਉਂਦਾ ਹੈਗਾ। ਤੇ ਕਾਟਨ ਯਾਨ ਤੇ ਇੱਕ ਕੰਪੀਟੀਟਿਵ ਆਈਟਮ ਹੈ। ਜੇ ਸਾਡਾ ਯਾਨ ਸਸਤਾ ਔਰ ਵਧੀਆ ਹੈਗਾ, ਉਹਨਾਂ ਨੂੰ ਇੰਪੋਰਟ ਕਰਨਾ ਹੀ ਪਏਗਾ, ਸਾਨੂੰ ਡਰਨਾ ਨਹੀਂ ਚਾਹੀਦਾ। ਹੁਣ ਸਾਰੀ ਇੰਡਸਟਰੀ ਜਾਂ ਗੌਰਮੈਂਟ ਕੋਲ ਜਾਂਦੇ ਆ, ਉਹ ਪੁੱਛਦੇ ਨੇ ਜੀ ਇਹਦਾ ਹੱਲ ਕੀ ਹੈ? ਮੈਂ ਤੁਹਾਨੂੰ ਦੋ ਮਿੰਟ 'ਚ ਇਹਦਾ ਹੱਲ ਦੱਸਣਾ, ਜਿਹੜਾ ਕਿ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਗੌਰਮੈਂਟ ਇੱਕ ਕਮੇਟੀ ਬਣਾਏ, ਸਾਡੇ ਇੰਡਸਟਰੀ ਦੇ ਮੈਂਬਰਸ ਜਿਹੜੇ ਨੌਲੇਜੇਬਲ ਹੈਗੇ ਨੇ ਉਹਨਾਂ ਨੂੰ ਵਿੱਚ ਬਿਠਾਏ, ਮਿਨਿਸਟਰੀ ਆਫ ਕਾਮਰਸ ਵਾਲਿਆਂ ਨੂੰ ਨਾਲ ਬਿਠਾਇਆ ਜਾਏ, ਜਿਨ੍ਹਾਂ ਦੇ ਅੰਡਰ ਇਹ ਸਾਰੀ ਇੰਪੋਰਟ ਵਗੈਰਾ ਆਉਂਦੀ ਹੈ। ਅਸੀਂ ਉਹਦਾ ਹੱਲ ਕੱਢ ਕੇ ਦੇਵਾਂਗੇ। ਹੁਣ ਇਹਦਾ ਹੱਲ ਕੀ ਹੈ ਕਿ ਅਸੀਂ ਚਾਈਨਾ ਦਾ ਕੱਪੜਾ ਆਵੇ ਬੰਗਲਾਦੇਸ਼ 'ਚੋਂ, ਗਾਰਮੈਂਟ ਬਣਾ ਕੇ ਸਾਡੇ ਇੱਥੇ ਧੱਕੀ ਜਾ ਰਿਹਾ, ਸਾਡੀ ਗਾਰਮੈਂਟ ਇੰਡਸਟਰੀ ਤਬਾਹ ਹੋ ਰਹੀ ਹੈ।
ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਇਹ ਕਿਹਾ ਜਾਏ ਕਿ ਧਾਗਾ ਵੀ ਸਾਡਾ ਹੋਏਗਾ, ਕਪੜਾ ਵੀ ਸਾਡਾ ਹੋਏਗਾ ਬੰਗਲਾਦੇਸ਼ 'ਚ, ਫਿਰ ਗਾਰਮੈਂਟ ਬਣਾ ਕੇ ਭੇਜੋ, ਸਾਡੇ ਨਾਲ ਮੁਕਾਬਲਾ ਕਰ ਲਓ। ਉਹ ਨਹੀਂ ਕਰ ਪਾਉਣਗੇ। ਚਾਈਨਾ ਦਾ ਕਪੜਾ ਬੰਗਲਾਦੇਸ਼ 'ਚ ਆ ਕੇ ਉਹ ਗਾਰਮੈਂਟ ਬਣ ਕੇ ਇੱਥੇ ਨਹੀਂ ਆਉਣਾ ਚਾਹੀਦਾ। ਤੇ ਪਲੱਸ ਅਗਰ ਇਹ ਨਹੀਂ ਮੰਨਦੇ ਤੇ ਜਿਹੜੀ ਚੀਜ਼ ਇੰਡੀਆ 'ਚ ਬਣ ਸਕਦੀ ਹੈ, ਉਹਦੀ ਇੰਪੋਰਟ ਅਲਾਊਡ ਹੀ ਨਹੀਂ ਹੋਣੀ ਚਾਹੀਦੀ। ਗਾਰਮੈਂਟ ਵੀ ਐਸੀ ਚੀਜ਼ ਨਹੀਂ ਹੈ ਜਿਹੜੀ ਕਿ ਇੰਡੀਆ 'ਚ ਨਹੀਂ ਬਣਦੀ। ਬਹੁਤ ਜ਼ਿਆਦਾ ਗਾਰਮੈਂਟ ਬਣ ਰਿਹਾ ਔਰ ਇਸ ਤੋਂ ਜ਼ਿਆਦਾ ਹੋਰ ਬਣੇਗਾ ਅਗਰ ਸਾਨੂੰ ਲੈਵਲ ਪਲੇ ਪਲੇ ਗਰਾਊਂਡ ਦੇਣਗੇ। ਹੁਣ ਇਹਦੇ ਵਾਸਤੇ ਇਹ ਹੈ ਕਿ ਸਾਡੀ ਇੰਪੋਰਟ ਇਮੀਡੀਏਟ ਜਾਂ ਤਾਂ ਬੰਦ ਕਰ ਦੇਣ ਜਾਂ ਇੰਡੀਆ ਤੋਂ ਕਪੜਾ, ਅਸੀਂ ਕਪੜਾ ਬਣਾਵਾਂਗੇ, ਬੰਗਲਾਦੇਸ਼ ਨੂੰ ਦੇਵਾਂਗੇ, ਉਹ ਸਾਨੂੰ ਗਾਰਮੈਂਟ ਬਣਾ ਕੇ ਦੇ ਦੇਣ ਤੇ ਸਾਡੇ ਨਾਲ ਮੁਕਾਬਲਾ ਕਰ ਲੈਣ। ਕੋਈ ਤੁਹਾਡਾ ਕੁਐਸਚਨ ਕਿਸੇ ਦਾ ਹੈ ਤਾਂ ਮੈਨੂੰ ਪੁੱਛੋ।
ਉਹ ਤੀਜਾ ਗੱਲ ਕਰ ਲਓ।
ਸਰ, ਤੁਸੀਂ ਕੰਪੀਟੀਸ਼ਨ ਨਹੀਂ ਕਰ ਪਾ ਰਹੇ ਉਹਨਾਂ ਨਾਲ?
ਇੱਕ ਮਿੰਟ ਸਰ ਜੀ, ਇੱਕ ਮਿੰਟ।
ਚਾਈਨਾ ਦਾ ਕਪੜਾ ਸਿੰਥੈਟਿਕ ਸਸਤਾ ਹੈ, ਉੱਥੇ ਮਾਸ ਪ੍ਰੋਡਕਸ਼ਨ ਹੈ। ਉਹ ਚਾਈਨਾ ਦਾ ਕਪੜਾ ਬੰਗਲਾਦੇਸ਼ 'ਚ ਆਉਂਦਾ ਤੇ ਉਹ ਗਾਰਮੈਂਟ ਕਨਵਰਟ ਕਰਕੇ ਸਾਨੂੰ, ਉਹਨਾਂ ਦੀ ਲੇਬਰ ਸਸਤੀ ਹੈ।
ਤੁਸੀਂ ਇਹ ਚਾਹੁੰਦੇ ਹੋ ਕਿ ਸਸਤਾ ਮਾਲ ਉਹ ਨਾ ਭੇਜਣ, ਅਸੀਂ ਮਹਿੰਗਾ ਵੇਚੀਏ ਇੱਥੇ?
ਅਸੀਂ ਮਹਿੰਗਾ ਨਹੀਂ, ਲੈਵਲ ਕੰਪੀਟੀਸ਼ਨ 'ਚ ਜਿਹੜਾ ਗੰ- ਬੰਗਲਾਦੇਸ਼ ਤੋਂ ਆਏਗਾ, ਉਹ ਡਿਊਟੀ ਫ੍ਰੀ ਨਹੀਂ ਹੋਣਾ ਚਾਹੀਦਾ ਨਾ? ਉਹਦੇ ਤੇ ਡਿਊਟੀ ਹੋਏਗੀ, ਸਾਡੇ ਬਰਾਬਰ ਆ ਜਾਣ, ਮਾਲ ਵੇਚ ਲਓ, ਕੋਈ ਗੱਲ ਨਹੀਂ।
ਬੰਗਲਾ ਬੰਗਲਾਦੇਸ਼ ਕਾਟਨ ਵੀ ਤਾਂ ਭੇਜਦਾ ਹੀ ਹੈ ਜੀ ਭਾਰਤ।
ਬਾਬਾ ਜੀ, ਕਰਿਓ ਗੱਲ ਜੀ। ਇੱਕ ਮਿੰਟ ਜੀ।
ਇੱਕ ਮਿੰਟ।
ਬੰਗਲਾਦੇਸ਼ ਕਾਟਨ ਵੀ ਭੇਜਦਾ ਹੀ ਹੈ ਇੱਥੇ, ਸਾਨੂੰ ਕਾਟਨ ਆਉਂਦੀ ਹੈ ਉਹਦੀ।
ਕਾਟਨ ਨਹੀਂ ਆਂਦੀ, ਕਾਟਨ ਦੇ
ਸਾਰੀ ਇੱਥੋਂ ਜਾ ਰਹੀ ਹੈ ਜੀ।
ਕੱਪੜੇ ਗਾਰਮੈਂਟ ਬਣੇ ਹੋਏ।
ਕਾਟਨ ਯਾਰਨ ਇੱਥੋਂ ਜਾਂਦਾ ਹੈਗਾ, ਉਹ ਵੈਲਿਊ ਐਡੀਸ਼ਨ ਕਰਕੇ ਉਹ ਯੂਰਪ ਔਰ ਅਮਰੀਕਾ 'ਚ ਵੇਚਦੇ ਨੇ, ਕਿਉਂਕਿ ਬੰਗਲਾਦੇਸ਼ ਨੂੰ ਡਿਊਟੀ ਫ੍ਰੀ ਐਕਸੈਸ ਹੈ ਯੂਰਪ ਐਂਡ ਅਮਰੀਕਾ ਦੇ ਅੰਦਰ, ਇੰਡੀਆ ਨੂੰ ਡਿਊਟੀ ਫ੍ਰੀ ਐਕਸੈਸ ਨਹੀਂ ਹੈ।
ਮਤਲਬ ਦੋਹਰੀ ਮਾਰ ਪੈ ਰਹੀ ਹੈ ਸਾਨੂੰ।
ਕਾਕੜਾ ਸਾਹਿਬ, ਇਸ ਟਾਈਮ
ਹੁਣ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ, ਅਗਰ ਇਹ ਬੰਗਲਾਦੇਸ਼ ਨੂੰ ਨਹੀਂ ਰੋਕਿਆ ਗਿਆ,
ਇਸ ਟਾਈਮ ਬੰਗਲਾਦੇਸ਼ ਕਿੰਨਾ ਕੱਪੜਾ ਭੇਜ ਕਿੰਨਾ ਗਾਰਮੈਂਟ ਭੇਜ ਰਹੇ ਇੰਡੀਆ 'ਚ? ਇਸ ਟਾਈਮ ਬੰਗਲਾਦੇਸ਼ ਕਿੰਨਾ ਕੱਪੜਾ ਰੈਡੀਮੇਡ ਗਾਰਮੈਂਟ ਭੇਜ ਰਿਹਾ ਇੰਡੀਆ 'ਚ, ਜਿਹੜਾ ਤੁਸੀਂ ਕਹਿੰਦੇ ਨੇ ਕੈਪ ਹਟਾ ਦਿੱਤੀ?
ਅੱਠ ਅੱਠ ਮਿਲੀਅਨ ਡਾਲਰ, ਅੱਠ ਮਿਲੀਅਨ ਪੀਸਿਸ ਸੀਗਾ ਦੋ ਹਜ਼ਾਰ ਦਸ ਤੱਕ। ਉਸ ਤੋਂ ਬਾਅਦ ਰਿਸਟ੍ਰਿਕਸ਼ਨ ਹਟ ਗਈ ਹੈ। ਹੁਣ ਇਹਦਾ ਰਿਸਟ੍ਰਿਕਸ਼ਨ ਹਟਣ ਦੇ ਓਪਨ ਹੋ ਗਿਆ ਦਾ ਮਤਲਬ ਸਾਡੇ ਕੋਲ ਨੰਬਰ ਆਫ ਪੀਸਿਸ ਦੀ ਗਿਣਤੀ ਨਹੀਂ ਅਸੀਂ ਕਰ ਸਕਦੇ, ਕਸਟਮ ਡਿਊਟੀ ਵਾਲੇ ਕਰ ਸਕਦੇ ਆ।
ਓਪਨ ਹੈ।
ਇਹਦੇ ਵਿੱਚ ਲੀਗਲ, ਇਲੀਗਲ ਸਭ ਕੁਝ ਹੋ ਰਿਹਾ, ਕਿਉਂਕਿ ਮੰਨ ਲਓ ਜੇ ਤੁਸੀਂ ਕੋਈ ਚੀਜ਼ ਇੰਪੋਰਟ ਕਰ ਰਹੇ ਹੋ ਤਾਂ ਫੋਰਨ ਐਕਸਚੇਂਜ ਦਿਓਗੇ ਆਫੀਸ਼ੀਅਲੀ। ਕਈ ਲੋਕ ਜਿਹੜੇ ਉਹ ਦੋ ਨੰਬਰ 'ਚ ਹੀ ਮੰਗਾ ਲੈਂਦੇ ਨੇ। ਮੰਨ ਲਓ ਤੁਹਾਡੇ ਕੰਟੇਨਰ ਦੇ ਵਿੱਚ ਪੀਸ ਹੈਗਾ ਪੰਜਾਹ ਹਜ਼ਾਰ ਤਾਂ ਤੁਸੀਂ ਡਿਕਲੇਅਰ ਕਰ ਰਹੇ ਹੋ ਚਾਲੀ ਹਜ਼ਾਰ ਜਾਂ ਤੀਹ ਹਜ਼ਾਰ। ਸੋ ਇਹ ਸਾਰਾ ਮਾਲ ਪ੍ਰੈਕਟਿਸ ਇਸੇ ਕਰਕੇ ਚੱਲ ਰਹੀ ਹੈ ਕਿ ਇਹਨੂੰ ਫ੍ਰੀ ਐਕਸੈਸ ਦੇ ਦਿੱਤਾ ਗਿਆ। ਹੁਣ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹੁੰਦਾ ਕਿ ਅਗਰ ਇਸ ਚੀਜ਼ ਨੂੰ ਨਾ ਰੋਕਿਆ ਗਿਆ, ਸੈਫਟਾ ਐਗਰੀਮੈਂਟ ਦੇ under Vietnam, Myanmar, Ethiopia, African country ਹੈ ਉਹ, ਉਹਨਾਂ ਨੂੰ ਵੀ ਇਹਨਾਂ ਨੇ ਅਲਾਉ ਕਰ ਦੇਣਾ ਕਿ ਤੁਸੀਂ ਅਤੇ ਇੰਡੀਆ ਤੋਂ ਸਾਡੇ ਕੋਲ ਧਾਗਾ ਲੈ ਲਓ, ਗਾਰਮੈਂਟ ਬਣਾ ਕੇ ਤੁਸੀਂ ਵੀ ਇੰਡੀਆ ਡਿਊਟੀ ਫ੍ਰੀ ਵੇਚ ਦਿਓ।
Duty free garment India 'ਚ ਬਿਲਕੁਲ ਨਹੀਂ ਆਉਣਾ ਚਾਹੀਦਾ, ਕਿਉਂਕਿ ਇੰਡੀਆ ਦੇ ਵਿੱਚ ਪੂਰਾ ਇਨਫਰਾਸਟ੍ਰਕਚਰ ਹੈ, ਸਪਿਨਿੰਗ ਦਾ ਵੀ ਹੈ, ਡਾਈਂਗ ਦਾ ਵੀ ਹੈ, ਗਾਰਮੈਂਟਿੰਗ ਦਾ ਵੀ। ਗਾਰਮੈਂਟਿੰਗ ਦਾ ਮਸ਼ੀਨਾਂ ਚਾਹੀਦੀਆਂ, ਸਾਡੇ ਕੋਲ ਲੇਬਰ ਫੋਰਸ ਬਹੁਤ ਹੈ, ਲੇਡੀਜ਼ ਬਹੁਤ ਕੰਮ ਕਰ ਸਕਦੀਆਂ ਔਰ ਇਹਦੇ ਨਾਲ EMPLOYMENT generation ਸਭ ਤੋਂ ਜ਼ਿਆਦਾ ਹੁੰਦੀ ਹੈ। ਇਸ ਕਰਕੇ ਗਾਰਮੈਂਟ ਦੀ ਇੰਪੋਰਟ ਐਬਸੋਲੂਟਲੀ ਬੰਦ ਹੋਣੀ ਚਾਹੀਦੀ ਹੈ। ਸਿਰਫ ਸਿਲੈਕਟਿਵ ਚੀਜ਼ਾਂ ਜਿਹੜੀਆਂ ਕਿ ਇੰਡੀਆ 'ਚ ਬਣ ਹੀ ਨਹੀਂ ਸਕਦੀਆਂ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।